ਇੱਕ ਵਾਰ ਆਪਣੀ ਬੰਦਾ ਇੱਕ ਕਾਰ ਪਾਲਿਸ਼ ਕਰ ਰਿਹਾ ਸੀ। ਇੰਨੇ ਵਿੱਚ ਉਸ ਦੀ ਚਾਰ ਸਾਲ ਦੀ ਬੇਟੀ ਨੇ ਆ ਕੇ ਪੱਥਰ ਦੇ ਨਾਲ ਉਸ ਦੀ ਗੱਡੀ ਤੇ ਝਰੀਟਾਂ ਪਾ ਦਿੱਤੀਆਂ। ਇਹ ਦੇਖ ਕੇ ਆਦਮੀ ਗੁੱਸੇ ਵਿੱਚ ਇੰਨਾ ਕੁ ਅੰਨ੍ਹਾ ਹੋ ਗਿਆ, ਉਸਨੇ ਆਪਣੀ ਬੇਟੀ ਦਾ ਹੱਥ ਫੜ ਕੇ ਇੱਕ ਟੂਲ ਦੇ ਨਾਲ ਆਪਣੀ ਬੇਟੀ ਦਾ ਹੱਥ ਹੀ ਤੋੜ ਦਿੱਤਾ। ਹਸਪਤਾਲ ਵਿੱਚ ਆ ਕੇ ਪਤਾ ਲੱਗਿਆ, ਕਾਫੀ ਸਾਰੇ ਫ੍ਰੈਕਚਰ ਹੋਣ ਦੇ ਕਾਰਨ ਬੱਚੀ ਦੀਆਂ ਉਂਗਲਾਂ ਟੁੱਟ ਗਈਆਂ ਨੇ। ਇਹ ਦੇਖ ਕੇ ਬੱਚੀ ਨੇ ਆਪਣੇ ਪਿਤਾ ਨੂੰ ਸਵਾਲ ਕਰਿਆ ਕਿ ਪਾਪਾ, ਮੇਰੀਆਂ ਉਂਗਲਾਂ ਕਦੋਂ ਵਾਪਸ ਆਉਣਗੀਆਂ? ਬੇਵੱਸ ਹੋ ਕੇ ਉਸ ਦਾ ਪਿਓ ਆਪਣੀ ਕਾਰ ਦੇ ਜਾ ਕੇ ਠੁੱਡੇ ਮਾਰਨ ਲੱਗਿਆ, ਆਪਣੀ ਭੜਾਸ ਕੱਢਣ ਲੱਗਿਆ। ਇੰਨੇ ਵਿੱਚ ਉਸਨੇ ਕਾਰ ਦੇ ਦੂਸਰੇ ਪਾਸੇ ਆਪਣੀ ਬੇਟੀ ਦੇ ਲਿਖੇ ਹੋਏ ਲਫ਼ਜ਼ ਪੜ੍ਹੇ। ਉਸਨੇ ਕਾਰ ਤੇ ਲਿਖਿਆ ਸੀ, "ਆਈ ਲਵ you dad", ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਇਹ ਪੜ੍ਹ ਕੇ ਉਸ ਬੰਦੇ ਦੀਆਂ ਅੱਖਾਂ ਭਰ ਆਈਆਂ। ਉਸ ਨੂੰ ਬਹੁਤ ਪਛਤਾਵਾ ਹੋਣ ਲੱਗਿਆ। ਸੋ ਕਹਾਣੀ ਦੀ ਸਿੱਖਿਆ ਤੇ ਪਿਆਰ ਤੇ ਗੁੱਸਾ ਕਦੇ ਮਾਫ ਕੇ ਨਹੀਂ ਕਰਿਆ ਜਾ ਸਕਦਾ, ਕਿ ਪਿਆਰ ਤੇ ਗੁੱਸੇ ਵਿੱਚ ਕਦੇ ਆਪਣਾ ਆਪ ਨਹੀਂ ਗਵਾਉਣਾ ਚਾਹੀਦਾ। ਕਦੇ ਵੀ ਬਿਨਾਂ ਸੋਚੇ ਸਮਝੇ, ਗੱਲ ਨੂੰ ਪੂਰੀ ਜਾਣੇ ਬਿਨਾਂ ਕਿਸੇ ਤੇ ਭੜਕੋ ਨਾ। ਅਕਸਰ ਜ਼ਰੂਰਤ ਤੋਂ ਜ਼ਿਆਦਾ ਗੁੱਸਾ ਅਕਲ ਨੂੰ ਖਾ ਜਾਂਦਾ ਹੈ। ਸਮਝਦਾਰੀ ਨਾਲ ਹਾਲਾਤ ਨੂੰ ਕਾਬੂ ਕਰਨਾ ਹੀ ਅਸਲੀ ਹੱਲ ਹੁੰਦਾ ਹੈ, ਨਾ ਕਿ ਲੋੜ ਤੋਂ ਵੱਧ ਗੁੱਸਾ ਕਰਨਾ, ਜੋ ਕਿ ਸਾਨੂੰ ਸਿਰਫ ਅਖੀਰ ਵਿੱਚ ਪਛਤਾਵਾ ਹੀ ਦਿੰਦਾ ਹੈ। ਸੋ ਇਸੇ ਤਰ੍ਹਾਂ ਵੀਡੀਓ ਲਈ ਜੁੜੇ ਰਹੋ Shayari Sansaar ਦੇ ਨਾਲ।